ਮੇਰਾ ਨਾਮ ਰਜੇਸ਼ ਲੀਹਲ ਹੈ। ਮੈਨੂੰ ਸਵੇਰੇ 4:30 ਵਜੇ ਸਾਡੇ ਗੁਆਂਢੀ ਦਾ ਫੋਨ ਆਇਆ ਵੀ ਆਪਣੇ ਦੋਨਾਂ ਦੇ ਸ਼ਟਰ ਟੁੱਟੇ ਹੋਏ ਆ। ਜਦੋਂ ਅਸੀਂ ਆ ਕੇ ਦੇਖਿਆ ਤਾਂ ਗੁਆਂਢੀ ਦੇ ਵੀ ਚੋਰੀ ਹੋਈ ਹੋਈ ਸੀ, ਸਾਡੇ ਵੀ ਚੋਰੀ ਹੋਈ ਸੀ। ਸਾਡੇ ਤਾਂ ਜੋ ਨੁਕਸਾਨ ਹੈਗਾ ਆ, ਇੱਕ DVR ਲੈ ਕੇ ਗਏ ਨੇ, ਦੋ ਕੈਮਰੇ ਬਾਹਰੋਂ ਤੋੜ ਕੇ ਲੈ ਗਏ ਨੇ, ਅੰਦਰਲੇ ਕੈਮਰਿਆਂ ਨਾਲ ਛੇੜਛਾੜ ਕੀਤੀ ਹੈ ਤੇ ਗੱਲੇ ਦੇ ਵਿੱਚ 500 ਰੁਪਇਆ ਕੈਸ਼ ਪਿਆ ਸੀਗਾ, ਉਹ ਵੀ ਲੈ ਕੇ ਗਏ ਨੇ। ਮੈਂ ਕਰਦਾ ਮੇਰੇ ਨਾਲ ਬਿਲਕੁਲ ਮਿੱਤਲ ਇਲੈਕਟ੍ਰੋਨਿਕਸ ਆ, ਕੁਹਾੜਾ ਰੋਡ, ਗੇਟਾਂ ਦੇ ਸਾਹਮਣੇ ਵਾਲੀ ਰੋਡ ਤੇ ਮਾਛੀਵਾੜਾ ਲਜੀਜ ਰੈਸਟੋਰੈਂਟ। ਸਾਰੀ ਦੁਨੀਆ ਲਜੀਜ ਰੈਸਟੋਰੈਂਟ ਦੇ ਤੋਂ ਜਾਣੂ ਹੈ। 18 ਸਾਲ ਪੁਰਾਣਾ ਸਾਡਾ ਰੈਸਟੋਰੈਂਟ ਹੈ, ਅੱਜ ਤੱਕ ਕਦੇ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ। ਪਰ ਮੈਨੂੰ ਜੋ ਲੱਗਦਾ, ਇਹ ਸਰਕਾਰ ਤੋਂ ਕ੍ਰਾਈਮ ਨੂੰ ਕੰਟਰੋਲ ਨਹੀਂ ਕੀਤਾ ਜਾ ਸਕਦਾ, ਨਾ ਜਾ ਰਿਹਾ, ਨਾ ਇਹਨਾਂ ਦੀ ਕੋਈ ਮਨਸ਼ਾ ਹੈ ਕੰਟਰੋਲ ਕਰਨ ਦੀ। ਇਹਨਾਂ ਦੀ ਸਿਰਫ ਔਰ ਸਿਰਫ ਮਨਸ਼ਾ ਇੱਕੋ ਹੀ ਆ, ਆਪਣੀ ਵਾਹਵਾਹੀ ਕਰਨੀ, ਜਗ੍ਹਾ ਜਗ੍ਹਾ ਬੋਰਡ ਲਗਾਣੇ, ਕੰਮ ਕੋਈ ਕਰਨਾ ਨਹੀਂ, ਬੋਰਡਾਂ ਤੇ ਦਿਖਾਣਾ, ਜੋ ਗੱਲ ਕਰ ਦੇਣੀ ਆ ਉੱਤੇ ਖੜਨਾ ਨਹੀਂ। ਕੋਈ ਇਹਨਾਂ ਨੇ ਆਪਣਾ ਵਾਅਦਾ ਪੂਰਾ ਨਹੀਂ ਕੀਤਾ। ਇਸ ਟਾਈਮ ਦੇ ਵਿੱਚ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਸੀ, ਪਰ ਮੈਨੂੰ ਬੜੇ ਦੁੱਖ ਭਰੇ ਮਨ ਨਾਲ ਕਹਿਣਾ ਪੈ ਰਿਹਾ। ਮੁੱਖ ਮੰਤਰੀ ਜੀ ਨੂੰ ਟਾਈਮ ਨਹੀਂ ਮਿਲਦਾ ਦਿੱਲੀ ਜਾਣ ਤੋਂ, ਉਹ ਕੇਜਰੀਵਾਲ ਦਾ ਹਾਲ ਚਾਲ ਪੁੱਛਣ ਤੋਂ ਉਹਨਾਂ ਨੂੰ ਟਾਈਮ ਨਹੀਂ ਹੈ। ਲੋਕਲ ਪ੍ਰਸ਼ਾਸਨ ਦੇ ਕੋਲ ਕੋਈ ਵੀ ਇਸ ਤਰ੍ਹਾਂ ਦੀ ਕੋਈ ਪਲੈਨਿੰਗ ਨਹੀਂ ਹੈ। ਮਾਛੀਵਾੜਾ ਦੇ ਵਿੱਚ ਲਗਾਤਾਰ ਚੋਰੀਆਂ ਪਿਛਲੇ 1 ਮਹੀਨੇ ਤੋਂ ਹੋ ਰਹੀਆਂ ਨੇ, ਉਹਨੂੰ ਰੋਕਣ ਦਾ ਨਾ ਇਹਨਾਂ ਕੋਲ ਕੋਈ ਪਲੈਨਿੰਗ ਹੈ, ਨਾ ਕੋਈ ਇਹਨਾਂ ਕੋਲ ਇੰਤਜ਼ਾਮ ਨੇ, ਨਾ ਮੇਰਾ ਖਿਆਲ ਰੋਕਣਾ ਹੀ ਚਾਹੁੰਦੇ ਨੇ, ਕਿਉਂਕਿ ਸਰਕਾਰ ਇਹਨਾਂ ਨੂੰ ਹੋਰ ਕੰਮਾਂ 'ਚ ਉਲਝਾਈ ਰੱਖਦੀ ਹੈ।
ਲਾਭ ਸਿੰਘ, ਪੰਜਾਬ ਹਾਰਡ ਪੰਜਾਬ ਐਨਹਾਂਸਮੈਂਟ ਤੋਂ ਹੈ।
ਦੱਸ ਦਿਓ ਕੀ ਘਟਨਾ ਵਾਪਰੀ ਹੈ, ਕੀ
3 ਕੁ ਵਜੇ ਆਏ ਨੇ ਬੰਦੇ, ਆ ਸ਼ਟਰ ਤੋੜਤਾ ਉਹਨਾਂ ਨੇ। ਸ਼ਟਰ ਤੋੜ ਕੇ ਆ ਅੰਦਰ ਅੰਦਰ ਵੜੇ ਦੋ ਬੰਦੇ, ਪਹਿਲਾਂ ਇੱਕ ਵੜਿਆ ਫਿਰ ਦੂਆ ਵੜਿਆ, ਫਿਰ ਉਹ ਗੱਲਾ ਤੋੜਿਆ, ਗੱਲਾ ਤੋੜ ਕੇ ਫਿਰ ਆ ਦਰਵਾਜ਼ਾ ਤੋੜਿਆ, ਉਹ ਫਿਰ ਉਹ ਪਰਲੇ ਗੱਲੇ ਵੀ ਤੋੜਤੇ ਜਿਹੜੇ ਨਾਲ ਦੇ ਸਾਈਡ ਤੇ ਸੀ।
ਕਿੰਨਾ ਕੁ ਨੁਕਸਾਨ ਹੋਇਆ ਜੀ ਤੁਹਾਡਾ?
5000 ਤਾਂ ਵਿੱਚ ਗੱਲੇ ਪਿਆ ਸੀ, ਉਹ ਲੈ ਗਏ।
ਅੱਛਾ ਜੀ।
ਤੇ ਬਾਕੀ ਲੈ ਗਏ ਸਮਾਨ ਸਮੂਨ ਹੋਰ ਹੈ। ਟੂਟੀ ਰਾਟੀ ਅੰਦਰ ਸਾਰੇ ਫਿਰੇ ਨੇ, ਬੈਟਰੀ ਦੀ ਆ ਦੇ ਤਾਂ ਤੈਨੂੰ ਦਿਖਾਤਾ ਹੈਗਾ।
ਅੱਛਾ।
ਹਾਂ, ਕੈਮਰੇ ਲੈ ਗਏ ਪੰਜ, ਤੇ 5000 ਦਾ ਕੈਮਰਾ ਉਹ ਵਧੀਆ ਹੋ ਗਿਆ। ਸਾਡੇ ਸਮਾਨ ਦਵਾ ਦੋ ਬਸ।
ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਸਲਾਹ ਕੀਤੀ ਹੈ ਜੀ?
ਹਾਂ, ਕੀਤੀ ਹੈ ਇਤਲਾਹ।
ਕੀ ਕਹਿੰਦੇ ਜੀ ਉਹ?
ਉਹ ਕਹਿੰਦੇ ਆਵਾਂਗੇ, ਆਏ ਹੈ ਨਹੀਂ। ਆ ਜਿਹੜੇ ਭਾਊ ਜਾਏ ਬੈਠੇ ਨੇ ਨਾ, ਇਹ ਕਰਦੇ ਚੋਰੀਆਂ ਇੱਥੇ ਆ ਉੱਤੇ ਲਬਾਏ ਟਿੱਬੇ ਤੇ।
ਮੇਰਾ ਨਾਮ ਸੁਧੀਰ ਮਿੱਤਲ ਹੈ ਜੀ, ਮਾਛੀਵਾੜਾ ਗੌਰਵ ਕਲੋਨੀ ਜੀ, ਮਿੱਤਲ ਮੈਡੀਕਲ ਹਾਲ।
ਅੱਛਾ।
ਬਸ ਸਵੇਰੇ 4:20 ਤੇ ਮੈਨੂੰ ਫੋਨ ਆਇਆ ਸੀਗਾ ਆਪਣਾ ਚੌਂਕੀਦਾਰ ਦਾ। ਉਹ ਕਹਿ ਰਿਹਾ ਕਿ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਵੀ ਤੁਸੀਂ ਆ ਜਾਓ। ਬਸ ਜਦੋਂ ਦੁਕਾਨ ਤੇ ਆ ਕੇ ਦੇਖਿਆ ਤਾਂ ਅੰਦਰ ਕੈਸ਼ ਕੂਸ਼ ਸੀਗਾ 10,000 ਰੁਪਈਆ, 20-20 ਦੇ ਨੋਟ ਸੀਗੇ, ਉਹ ਲੈ ਕੇ ਗਏ ਨੇ, ਬਾਕੀ ਜਿੰਦੇ ਟੁੱਟੇ ਨੇ।
ਨਾਲ ਲੈ ਕੇ ਜਾਂਦੇ ਆ, ਅਸਲ 'ਚ ਖੁੱਲੇ ਸੀਗੇ 20 20 ਦੇ ਨੋਟ, ਉਹ ਅਸੀਂ ਰੱਖ ਗਏ ਸੀ।
ਚੌਂਕੀਦਾਰ ਨੇ ਕਿੰਨੇ ਵਜੇ ਇਤਲਾਹ ਕੀਤੀ ਤੁਹਾਨੂੰ?
4:20 ਕਿਤੇ ਫੋਨ ਆਇਆ ਹੋਇਆ ਉਹਦਾ।
ਚੌਂਕੀਦਾਰ ਉਸ ਟਾਈਮ ਚਲੇ ਜਾਂਦਾ?
ਉਹ ਕਹਿੰਦਾ ਮੈਂ ਹਜੇ ਅੱਗੇ ਜਾ ਕੇ ਆਇਆ ਸੀਗਾ, ਉਦੋਂ ਤਾਂ ਠੀਕ ਸੀਗਾ, ਹੁਣ ਜਦੋਂ ਵਾਪਸ ਆਇਆ ਉਦੋਂ ਕਹਿੰਦਾ ਤੁਹਾਡੇ ਜਿੰਦੇ ਟੁੱਟੇ ਹੋਏ ਆ। ਬਸ ਇਹੀ ਹੈ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਸਾਡਾ ਜਿਹੜਾ ਨੁਕਸਾਨ ਹੋਇਆ ਪੂਰਾ ਕੀਤਾ ਜਾਵੇ।